ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਾਫਰਕੋਟ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸ਼ਮਸ਼ੇਰ ਸਿੰਘ ਉਹਨਾਂ ਕੋਲ ਆਪਾਂ ਆਏ ਹਾਂ ਤੇ ਅੱਜ ਦੇ ਵੀਡੀਓ 'ਚ ਤੁਹਾਨੂੰ ਦੋ ਗਾਵਾਂ ਦਿਖਾਉਣੀਆਂ। ਇੱਕ ਤਾਂ ਜੇ ਬਿਲਕੁਲ ਹੁਣੇ ਹੀ ਸੂਈ ਆ ਤੇ ਇੱਕ ਗੱਭਣ ਆ ਜੇ, ਤਿਆਰੀ 'ਚ ਹੀ ਆ, ਲਗਭਗ ਛੇਤੀ ਸੂ ਪੈਣਾ ਇਹਨੇ, ਚੰਗੀ ਤਿਆਰ ਹੋਣੀ ਆ ਵੀ ਥੱਲਿਓ। ਤੇ ਬਾਕੀ ਇਹ ਆ ਵੀ ਆਪਣੀਆਂ ਪਾਸ ਕਰਕੇ ਵੇਖ ਚਾਖ ਕੇ ਤੇ ਤਸੱਲੀ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਆਪਣੇ ਨਾਮ ਦੇ
ਚਲੋ ਸਭ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਸ਼ਮਸ਼ੇਰ ਸਿੰਘ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ
ਫੋਨ ਨੰਬਰ ਹੈਗਾ ਪਚਾਨਵੇਂ ਨੌ ਛੱਬੀ ਅਠਾਈ ਨੌ ਸਤੱਤਰ ਵੀਰ ਜੀ।
ਠੀਕ ਹੈ ਜੀ।
ਹਾਂਜੀ ਵੀਰ ਜੀ, ਅੱਜ ਵੀ ਜੋੜਾ ਵੀਰ ਜੀ।
ਅੱਜ ਵੀ ਜੋੜਾ ਹੀ ਆ ਜਿਹੜਾ ਪਰਸੋਂ ਜੋੜਾ ਪਾਇਆ ਸੀ?
ਉਹ ਤਾਂ ਵੀਰ ਜੀ ਅਜੇ ਤੱਕ ਫੋਨ ਆਉਂਦੇ ਵੈੜਾਂ ਦੇ ਵੀਰ ਜੀ।
ਅੱਛਾ, ਵੇਗੀਆਂ ਵਾ ਅੱਜ?
ਹਾਂਜੀ ਹਾਂਜੀ, ਲੋਕਲ ਇੱਕ ਝੋਟੀ ਵੇਗੀ, ਨਾਲ ਦੋ ਡੱਬੀ ਵੈੜ ਵੀ ਵੇਗੀ।
ਅੱਛਾ
ਆਹ ਜਿਹੜੀਆਂ ਵੈੜਾਂ ਵਾ, ਇਹ ਵੀਰੋ ਨਾਲ ਸਾਈ ਪਾਈ ਹੈ ਦਸ ਹਜ਼ਾਰ ਰੁਪਈਆ, ਤੇ ਇਹ ਵੀਰੋ ਨਾਲ ਵੀਡੀਓ ਕਾਲ ਤੇ ਆ ਦੋ ਟਾਈਮ ਲੀਟਰ ਮਰਾ ਲਏ ਆ।
ਅੱਛਾ ਅੱਛਾ
ਉਹਨਾਂ ਹੁਣ ਸਾਡੇ ਕੋਲ ਦੋਵਾਂ ਦਿਨਾਂ ਦਾ ਟਾਈਮ ਲਿਆ ਵੀਰੋ ਨਾਲ।
ਅੱਛਾ, ਦੋ ਦਿਨਾਂ ਦਾ ਟਾਈਮ ਲਿਆ ਵਾ।
ਹਾਂਜੀ, ਥੋੜੀ ਪੈਸਿਆਂ ਦੀ ਪ੍ਰੋਬਲਮ ਤੇ ਇੱਕ ਬਾਰਿਸ਼ ਕਰਕੇ ਨਾ ਹੈ ਵੀਰ ਦੂਰ ਦੇ ਆ, ਆਇਆ ਨਹੀਂ ਜਾਂਦਾ ਉਹਨਾਂ ਕੋਲ।
ਅੱਛਾ, ਠੀਕ ਆ ਠੀਕ ਆ।
ਉਹ ਕਹਿੰਦੇ ਸੀ ਲੱਦ ਕੇ ਅਸੀਂ ਨਾਲ ਹੀ ਆਪਣਾ ਸੰਦ ਲੈ ਆਵਾਂਗੇ।
ਤੇ ਇਹ ਜਿੰਨਾ ਉਦਣ ਇੱਕ ਲੱਖ ਤੇ ਚਾਲੀ ਚਾਲੀ ਹਜ਼ਾਰ ਮੁੱਲ ਕੀਤਾ ਸੀ ਦੋਵਾਂ ਦਾ, ਤੇ ਇਹ ਜਿਹੜੀਆਂ ਦੋਵੇਂ ਵਿਕ ਗਈਆਂ ਵਾ, ਚਾਰ ਡੰਗਰ ਪਾਏ ਚਾਰੇ ਵਿਕ ਗਏ ਨਾ, ਤੇ ਬਾਕੀ ਦੋ ਚਲ ਗਈਆਂ ਵਾ ਤੇ ਅਜੇ ਦੋ ਦਿਨ ਦਾ ਟਾਈਮ ਲਿਆ ਵਾ।
ਚਾਲੀ ਚਾਲੀ ਹਜ਼ਾਰ ਰੁਪਈਆ ਮੁੱਲ ਇਹਨਾਂ ਦਾ ਪਾਇਆ ਸੀ ਜੀ। ਚਾਰ ਹੀ ਵੇਗੇ ਜੀ। ਹਾਂਜੀ, ਆ ਆ ਦੋ ਰਾਤੀ ਆਈਆਂ ਵਾ, ਉਹ ਇੱਕ ਪੈਂਡੇ ਨਾਲ ਆਣ ਕੇ ਗਾਂ ਸੂ ਗਈ ਆ, ਇਹ ਘੰਟਾ ਕੀ ਹੋਇਆ ਸੂਈ ਨੂੰ ਜੀ।
ਅੱਛਾ ਅੱਛਾ, ਅਜੇ ਹੁਣੇ ਸੂਈ, ਥੋੜਾ ਚਿਰ ਹੋਇਆ ਵਾ।
ਹਾਂਜੀ,
ਤੇ ਬੱਚਾ ਕੀ ਆ ਗਿਆ ਤੇ ਮਗਰ?
ਮਗਰ ਵੱਛੀ ਜਿਹਦੇ ਵਿੱਚ ਜੀ।
ਮਗਰ ਵੱਛੀ ਬੜੀ ਖੂਬਸੂਰਤ ਆ ਗਈ ਇਹਦੇ,
ਹਾਂਜੀ, ਹਾਂ,
ਚੰਗੀ ਵੱਛੀ, ਜਿਹੋ ਜੀ ਗਾਂ ਵਾ ਉਹੋ ਜੀ ਵੱਛੀ। ਕੋਈ ਨਹੀਂ, ਰਹਿਣ ਦੋ ਬੈਠੀ।
ਖਲੋਤਾ ਨਹੀਂ ਜਾਣ ਡਿਆ ਵੱਛੀ ਉਹ।
ਤੇ ਆ ਥਣ ਵੀ ਇਹਦੇ ਆਪਾਂ ਦੇਖ ਸਕਦੇ ਹਾਂ ਲਾਗੇ ਤੋਂ। ਕਿੰਨਾ ਕੁ ਦੁੱਧ ਭਰੀ ਜਾਊਗੀ ਵੀਰ ਜੀ ਇਹ?
ਦੁੱਧ ਵਿੱਚ ਜੀ ਮੇਰੇ ਹਿਸਾਬ ਨਾਲ ਕੋਈ ਸੋਲਾਂ ਸਤਾਰਾਂ ਕਿਲੋ ਦੁੱਧ ਚਵਾਊਗੀ ਨਾ ਵੱਛੀ।
ਅੱਛਾ, ਠੀਕ।
ਹਾਂਜੀ, ਤੇ ਹੈ ਠੰਡੀ ਧੀਰੀ ਹੈ, ਧਾਰਾਂ ਪਾਣੀ
ਇਹ ਬੱਚੇ ਨੂੰ ਆਹ ਦੇਖ ਸਕਦੇ ਜੇ, ਕੋਈ ਦੁੱਧ ਚੁੰਗਣ ਦੀ ਨਹੀਂ ਜਾਂਚ ਅਜੇ ਤੇ। ਚਲੋ ਅਜੇ ਹੁਣੇ ਹੀ ਸੂਈ ਹੈ,
ਆਹ ਤਾਜੀ ਸੂਈ ਹੈ ਜੀ।
ਇਹ ਥੋੜਾ ਜਿਹਾ ਨਿੱਕੀ ਕਰਦੀ ਹੈ ਅਜੇ, ਜੇਰ ਜੂਰ ਵੀ ਲਮਕਣ ਦੀ ਨਾਲ ਹੀ,
ਜੇਰ ਤੋਂ ਨਾ ਥੋੜਾ ਨਾਲ ਲਮਕੀ, ਉਹਦੇ ਕਰਕੇ ਡਰਦੀ ਆ।
ਉਹ ਤਾਂ ਕਰਕੇ ਥੋੜਾ ਜਿਹਾ ਕਰਦੀ ਆ, ਉਹ ਪੈਰ ਨਾਲ ਦਈ ਲੱਗਣ। ਠੀਕ ਹੈ, ਚਲੋ ਛੱਡ ਦੋ ਵੀਰ ਜੀ,
ਅਜੇ ਕੋਈ ਜੇਰ ਪਾਉਂਦਿਆਂ ਤੱਕ, ਬਹਿੰਦਿਆਂ ਖਲੋਂਦਿਆਂ ਤੱਕ ਹੋਰ ਬਣ ਜੂ ਵੈੜ ਵੀ ਜੀ।
ਤੋਰ ਦੋ ਫਿਰ ਇੱਕ ਵਾਰੀ ਨਾ।
ਹਾਂਜੀ,
ਬਾਕੀ ਆ ਵੀ ਹੈਗੀ ਕ੍ਰੋਸ ਪੰਚ ਆ,
ਬੜੀ ਪੁਲੀ ਆ ਵੈੜ ਵੀ ਜੀ। ਆ ਪੱਧਰਾ ਕਰ।
ਥੱਲੇ ਉਤਰਾ ਹਵਾਨਾ ਚੰਗਾ ਭਰ ਗਈ ਆ ਵੀ ਹਵਾਨੇ ਦੀ ਤੱਕ ਥੋੜੀ ਗਾਂਹ ਨੂੰ ਰੱਖਦੀ ਆ। ਹੌਲੀ ਹੌਲੀ ਲੈ ਜਾਵੇ ਜੀ ਅੰਦਰ ਨੂੰ, ਬੱਚੇ ਵੱਲ ਨੂੰ ਇਹਨੇ ਥੋੜਾ ਜਿਹਾ ਤੇਜ਼ ਭੱਜਣਾ। ਬਾਕੀ ਭਾਵੇਂ ਤਾਜ਼ੀ ਸੂਈ ਆ ਤੇ ਬਾਕੀ ਕੋਈ ਬਹੁਤੀ ਲੱਪੇ 'ਚ ਵੀ ਨਹੀਂ ਆ।
ਸੂਈ ਵੀਰ ਜੀ ਆਪੇ ਹੈ ਜੀ।
ਅੱਛਾ,
ਹਾਂਜੀ, ਕੋਈ ਬੰਦੇ ਨੂੰ ਹੱਥ ਨਹੀਂ ਲਾਇਆ, ਆਪੇ ਆਟੋਮੈਟਿਕ ਸੂ ਪਈ ਵੈੜ ਵੀ।
ਠੀਕ ਹੈ। ਕਰਿਓ ਇੱਧਰ ਨੇ ਕਰੀ ਹਵਾਨਾ ਦਿਖਾ ਦਈਏ ਇਹਦਾ ਫਿਰ ਤਾਂ। ਠੀਕ ਹੈ। ਕਿੰਨਾ ਫਿਰ ਰੱਖੀਏ ਇਹਦਾ ਮੁੱਲ?
ਮੁੱਲ ਇਹਦਾ ਵੀਰ ਜੀ ਜਾਇਜ਼ ਕਰ ਦੇਣਾ।
ਕਿੰਨਾ
ਇਹ ਦੇ ਦਈਏ ਪੈਂਹਠ ਦੀ ਦੇ ਦਈਏ, ਕਰਾ ਲਓ ਜਿੰਨਾ ਕਰਾਉਣਾ ਜੀ।
ਕਰੀਏ ਮਾਨਤਾ ਨਾ ਪੈਂਹਠ ਤੇ ਜੇ ਆਪ ਹੀ ਕਰ ਦਿਓ ਪੂਰਾ ਕੇ ਹੋਰ ਆਉਂਦਾ ਥੱਲੇ।
ਸੱਠ ਦੀ ਦੇ ਦਈਏ, ਹੋਰ ਦੇ ਦਈਏ ਥੱਲੇ ਦੋ ਹਜ਼ਾਰ ਰੁਪਏ ਛੱਡਾਂ ਸੱਠ, ਪਚਵੰਜਾ ਹਜ਼ਾਰ ਦੀ ਦੇ ਦਾਂਗੇ।
ਹਾਂਜੀ। ਅੱਛਾ, ਅਠਵੰਜਾ ਹਜ਼ਾਰ ਦੀ
ਕੋਈ ਵੀਰ ਭਰਾ ਫੋਨ ਲਾਵੇ ਤੇ ਖੁੱਲ੍ਹਾ ਕੋ ਕਰ ਦਾਂਗੇ ਥੋੜਾ ਬਹੁਤਾ ਮਾਨਤਾਨ ਹੋਰ, ਬਾਕੀ ਫੋਨ ਲਾਵੇ ਮੋੜਦੇ ਨਹੀਂ।
ਖੁੱਲ੍ਹਾ ਕਰ ਦੋਗੇ ਮਾਨਤਾ? ਅੱਛਾ, ਠੀਕ ਹੈ ਜੀ।
ਹਾਂਜੀ,
ਤੇ ਹੁਣ ਆ ਜਿਹੜੀ ਤਾਜੀ ਜਿਹੜੀ ਗੱਭਣ ਹੈ ਤਿਆਰ ਹੈ, ਇਹਨੇ ਵੀ ਛੇਤੀ ਸੂ ਪੈਣਾ ਵਾ ਇਹ।
ਇਹ ਗੱਭਣ ਜੇ ਵੀਰ ਜੀ ਵਿੱਚ ਇਹ ਨਾ ਉੱਥੇ ਰਹੀ ਵੀਰ ਜੀ ਖੁੱਲੀ, ਉਹਦੇ ਕਰਕੇ ਥੋੜਾ ਜਿਹਾ ਸਾਡੇ ਪਾਣੀ ਥੋੜਾ ਕੱਲ ਦਾ ਜੀ ਨਹੀਂ ਲਾਇਆ ਰਾਤ ਦਾ ਨੇ, ਹੁਣ ਪਾਣੀ ਪੂਣੀ ਪੀਤਾ ਥੋੜਾ ਬਹੁਤਾ ਜੀ।
ਅੱਛਾ ਅੱਛਾ ਅੱਛਾ।
ਹਾਂਜੀ,
ਤੇ ਇੱਕ ਵਾਰੀ ਥਾਣੇ ਤੇ ਦਿਖਾਈਏ ਲਾਗੇ ਤੋਂ। ਆਹ ਦੇਖ ਸਕਦੇ ਜੀ ਥਣਾਂ ਦਾ ਸਾਈਜ਼ ਗੈਪ ਜਿਹੜਾ ਕਾਫੀ ਚੰਗਾ ਇਹਦਾ ਵੀ, ਤੇ ਹਵਾਨੇ ਦੇ ਨਾੜਾਂ ਇਹਦੇ ਵੀ ਚੰਗੀਆਂ ਵਾ।
ਬਾਕੀ ਨਾੜਾਂ ਨੂੜਾਂ ਬਹਾਨੇ ਤੇ ਚੰਗੇ ਆ ਜੀ।
ਇਹ ਕਿੰਨੇ ਕੁ ਦੁੱਧ ਵਾਲੀ ਜੇ ਵੀਰ ਜੀ?
ਭਾਵੇਂ ਬਣ ਵੀਰ ਜੀ, ਇਹ ਦੁੱਧ ਵੀਰ ਜੀ ਉਹਨਾਂ ਸਾਨੂੰ ਗਰੰਟੀ ਤੇ ਦਿੱਤੀ ਹੈ ਜੀ ਤੀਹ ਕਿਲੋ ਦੀ ਇਹਦੀ ਵੀ।
ਅੱਛਾ
ਬਾਕੀ ਅਸੀਂ ਤੁਹਾਨੂੰ ਸਤਾਈ ਅਠਾਈ ਕਿਲੋ ਵੱਛੀ ਚਵਾਈ ਜਾਓ ਬੜੇ ਆਰਾਮ ਨਾਲ।
ਅੱਛਾ।
ਹਾਂਜੀ, ਬਰੀਡ ਚ ਹੈ ਵੈੜ ਵੀਰ ਜੀ।
ਤੋਰੋ ਹਾਂ ਫਿਰ ਇੱਕ ਵਾਰੀ। ਬਾਕੀ ਚੰਗੀਆਂ ਵੈੜਾਂ ਜਿਹੜੀਆਂ ਵੀਰ ਜੀ ਹੋਣੀ ਲਿਆਉਂਦੇ ਆ। ਪਰਸੋਂ ਜਿਹੜੀਆਂ ਪਾਈਆਂ ਤੀਹ ਪਲੱਸ ਵਾਲੀਆਂ ਸੀ ਸਾਰੀਆਂ। ਅਜੇ ਦੋ ਚਾਰ ਦਿਨ ਇਹਨੇ ਲੈ ਜਾਣੇ ਸੂਣ ਤੱਕ। ਲਾ ਦੇ ਫੁਲਕਾਰੀ ਦਿਖਾ ਦਈਏ ਕਰੀ ਇਤਨਾ ਹੀ
ਬਾਕੀ ਕੱਦ ਵਿਖਾ ਲਓ ਵੀਰ ਜੀ ਇਹਦਾ ਵੈੜ ਦਾ, ਤੁਹਾਨੂੰ ਪਤਾ ਕੱਚੇ ਥਾਂ ਤੇ ਕਰਕੇ ਆਣ ਕੇ ਥੋੜਾ ਜਿਹਾ ਲੈ ਜਾਈਏ ਵੀਰ ਜੀ।
ਲੈ ਜਾਓ। ਤੇ ਆਹ ਦੇਖ ਸਕਦੇ ਜੇ ਥੱਲੇ ਵੀ ਇੱਕ ਵਾਰੀ। ਹਜੇ ਹਵਾਨੇ 'ਚ ਢਿੱਲਾਂ ਕਾਫੀ ਆ, ਹਜੇ ਹਫਤੇ ਦੇ ਲਾਗੇ ਬੰਨੇ ਟਾਈਮ ਇਹਨੇ ਲੈ ਜਾਣਾ।
ਤੇ ਬਣੂ ਪੂਰੀ ਇਹ ਵੀਰ ਜੀ, ਹਫ਼ਤਾ ਲੈ ਜਾਓ ਇਹ ਵੈੜ ਵੀਰ ਜੀ। ਹਾਂਜੀ,
ਇਹ ਆ ਵੀ ਉਹਨੇ ਦਿਨਾਂ ਨੂੰ ਘਰੇ ਜਾ ਕੇ ਦਿਲ ਧਰ ਜੂਗੀ, ਜਿੱਥੇ ਵੀ ਦਿਲ ਆ ਜੂਗੀ।
ਦਿਲ ਲਾ ਜੂ ਵੀਰ ਜੀ। ਬਾਕੀ ਜੋ ਰਾਤ ਕੱਢ ਗਈ ਆ ਵੱਛੀ ਜੀ ਜੂ ਲਾਇਆ ਵੈੜ।
ਹਾਂਜੀ ਹਾਂਜੀ। ਤੇ ਕਿੰਨਾ ਫਿਰ ਰੱਖਦੀ ਇਹਦਾ ਮੁੱਲ?
ਮੁੱਲ ਤੇ ਕਰਨ ਨੂੰ ਭਾਵੇਂ ਜੀ ਇਹਦਾ ਭਾਵੇਂ ਲੱਖ ਹੀ ਮੰਗ ਲਈਏ, ਖੁੱਲੀਆਂ ਛੋਟਾਂ ਕਰ ਦਾਂਗੇ, ਕਰਾ ਲਓ ਜਿੰਨੀ ਕਰਾਉਣੀ ਹੈ।
ਅੱਛਾ, ਕਿੰਨੇ? ਦਸ ਹਜ਼ਾਰ ਹੀ ਛੱਡ ਦਈਏ?
ਹਾਂਜੀ, ਨੱਬੇ ਦੀ ਹੋਰ ਦਸ ਛੱਡ ਕੇ ਅੱਸੀ ਦੀ ਦੇ ਦਾਂਗੇ, ਅੱਸੀ ਦੀ ਦੇ ਦਾਂਗੇ।
ਦਸ ਹਜ਼ਾਰ। ਹਾਂਜੀ ਹਾਂਜੀ। ਅੱਛਾ, ਅੱਸੀ ਦੇ ਦੋਗੇ।
ਅੱਸੀ ਚੋਂ ਤਿੰਨ ਹਜ਼ਾਰ ਰੁਪਇਆ ਛੋਟ ਕਰ ਦਾਂਗੇ ਜੀ।
ਅੱਛਾ, ਸਤੱਤਰ ਹਜ਼ਾਰ ਦੀ।
ਹਾਂਜੀ, ਸਤੱਤਰ ਹਜ਼ਾਰ ਦੀ ਵੈੜ ਦੇ ਦਾਂਗੇ।
ਤੇ ਬਾਕੀ ਆ ਵੀ ਵੈੜ ਚੰਗੀ ਆ।
ਵੈੜ ਵੇਖ ਕੇ ਕੋਈ ਵੀ ਭਰਾ ਫੋਨ ਲਾਵੇ ਤੇ ਬਾਕੀ ਇਹ ਹੋਰ ਫਸ ਜਾਣੀ ਪੂਰੀ।
ਹਾਂਜੀ, ਇਹ ਆ ਵੀ ਜਿੱਦਣ ਤਿਆਰ ਹੋ ਗਈ ਤੇ ਹੋਰ ਰਕਮ ਵੱਧ ਜਾਣੀ ਜਿਹੜੀ ਇਹਦੀ।
ਜਿੰਨਾ ਉਹ ਵੈੜਾਂ ਦਾ ਦੁੱਧ ਕਿਹਾ ਨਾ ਵੀਰ ਜੀ, ਉਹਦੇ ਨਾਲੋਂ ਕੋਈ ਦੋ ਦੋ ਕਿਲੋ ਵੱਧ ਹੀ ਨਿਕਲਿਆ, ਇਹ ਬੌਲਾ ਵਾ।
ਹਾਂਜੀ। ਅੱਛਾ, ਠੀਕ ਹੈ।
ਹਾਂਜੀ, ਬਾਕੀ ਕਈ ਵੀਰ ਭਰਾ ਮਖੌਲ ਕਰਦੇ ਸੀ, ਬਾਕੀ ਕੋਈ ਗੱਲ ਨਹੀਂ, ਉਹਨਾਂ ਦਾ ਟਾਈਮ ਹੈ ਵੀਰ ਜੀ।
ਅੱਛਾ। ਅੱਛਾ,
ਅਸੀਂ ਤਾਂ ਖੁੱਲੀਆਂ ਛੋਟਾਂ ਦਿੱਤੀਆਂ, ਜਿਹੜਾ ਮਰਜ਼ੀ ਵੀਰ ਭਰਾ ਚੋਵੇ, ਫੋਨ ਵੀ ਚੋਲੇ ਭਾਵੇਂ ਜਿਹੜਾ ਮਰਜ਼ੀ। ਜੇ ਕਿਸੇ ਵੀਰ ਭਰਾ ਨੂੰ ਸ਼ੱਕ ਆ ਵੀ ਦੁੱਧ ਪੰਦਰਾਂ ਪੰਦਰਾਂ ਕਿਲੋ ਹੋਊਗਾ।
ਠੀਕ ਹੈ। ਅੱਛਾ, ਠੀਕ ਹੈ।
ਹਾਂਜੀ, ਖੁੱਲੀਆਂ ਛੋਟਾਂ ਵੀਰ ਜੀ।
ਬਾਕੀ ਚਲੋ ਜਿਹੜੇ ਵੀਰਾਂ ਨੇ ਪੈਸੇ ਖਰਚਣੇ ਆ, ਉਹ ਵੀ ਕੋਈ ਅਣਜਾਣ ਬੰਦੇ ਨਹੀਂ ਹੁੰਦੇ, ਉਹ ਸਮਝ ਵਾਲੇ ਬੰਦੇ ਹੁੰਦੇ ਆ।
ਹਾਂਜੀ, ਨਾ ਨਾ ਵੀਰ ਜੀ, ਸ਼ੌਕੀਨ ਬੰਦੇ ਨੇ ਲਈਆਂ ਵੀਰ ਜੀ, ਫੌਜੀ ਆ।
ਅੱਛਾ, ਠੀਕ ਹੈ ਜੀ।
ਹਾਂਜੀ, ਤੇ ਚਲੋ ਕੋਈ ਗੱਲ ਨਹੀਂ, ਇਹ ਤੱਕ ਫੋਨ ਆਉਂਦੇ ਵੈੜਾਂ ਦੇ।
ਅੱਛਾ,
ਬਾਕੀ ਆਹ ਵੈੜ ਰਾਤੀ ਆਈ, ਹੁਣ ਕੋਈ ਵੀਰ ਭਰਾ ਵੇਖ ਲੈ ਪਰਖਣਾ, ਬਾਕੀ ਦੇ ਦਾਂਗੇ, ਮਾਂ ਤਾਂ ਹੋਰ ਕਰ ਦਾਂਗੇ, ਕੋਈ ਗੱਲ
ਠੀਕ ਹੈ ਜੀ। ਮਾਨ ਤਾਨ ਤੇ ਚਲੋ ਖੁੱਲੇ ਹੋਣਗੇ ਹੀ। ਤੇ ਬਾਕੀ ਚਲੋ ਕੋਈ ਵੀਰ ਫੋਨ ਲਾਵੇ ਇੱਕ ਵਾਰੀ ਤੇ ਆਪਣੀਆਂ ਪਾਸ ਕਰਕੇ ਤੇ ਵੇਚ ਚਾਖ ਕੇ ਖੜੇ ਜੀ।